ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਅਜੇ ਬੇਲਾ ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਫੇਵਰਿਟ ਸ਼ੋਅ ਸਪੈਸ਼ਲ punjabi daak ਦਾ ਸਪੈਸ਼ਲ ਪ੍ਰੋਗਰਾਮ ਪੰਜਾਬੀ ਪੋਡਕਾਸਟ। ਸੋ ਇਸ ਦੇ ਵਿੱਚ ਅੱਜ ਆਪਾਂ Himachal ਦੇ ਵਾਸਤੇ ਗੱਲਾਂ ਬਾਤਾਂ ਕਰਾਂਗੇ, Himachal ਦੇ ਬਾਰੇ ਪੁੱਛਾਂਗੇ, Himachal ਦੇ ਵਿੱਚ ਕਿੱਥੇ ਕਿੱਥੇ ਆਪਾਂ ਘੁੰਮ ਸਕਦੇ ਹਾਂ, Himachal ਦੇ ਥੋੜੇ ਡਿਸ਼ਿਸ ਬਾਰੇ ਪੁੱਛਾਂਗੇ, ਕੀ ਖਾ ਸਕਦੇ ਹਾਂ ਉੱਥੇ ਦਾ। ਤੇ ਇਸ ਦੇ ਨਾਲ ਹੀ ਮੇਰੇ ਮੌਜੂਦ ਨੇ ਅੱਜ ਦੇ ਗੈਸਟ ਹਿਮਾਂਸ਼ੀ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਮੈਮ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਕਿਵੇਂ, ਠੀਕ ਹੋ ਜੀ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। Himachal ਦੇ ਬਾਰੇ ਥੋੜਾ ਜਿਹਾ ਸਾਨੂੰ ਦੱਸੋ, ਉੱਥੇ ਦਾ ਨੇਚਰ ਕਿੱਦਾਂ ਦਾ ਹੁੰਦਾ?
ਨੇਚਰ ਉੱਥੇ ਦਾ ਬਹੁਤ ਵਧੀਆ ਹੁੰਦਾ ਹੈ, ਠੰਡਾ ਮਾਹੌਲ, ਠੰਡੇ ਠੰਡੇ ਲੋਕ। ਤੁਸੀਂ ਪਤਾ ਨਹੀਂ ਕਿਉਂ ਕੁੜੀਆਂ ਨੂੰ ਇੰਨਾ ਤਿੱਖਾ ਸਮਝਦੇ ਹੋ।
ਗਾਣਾ ਕਿਉਂ ਇਦਾਂ ਦਾ ਗਾਇਆ ਜਾਂਦਾ ਵੀ Himachal ਵਾਲੀ ਹਾਇਓ ਤਿੱਖੀ ਵਾਲੀ?
ਮੈਨੂੰ ਲੱਗਦਾ ਹੈ ਕੁਝ ਇਨਸੀਡੈਂਟ ਸ਼ਾਇਦ ਤੁਹਾਡੇ ਨਾਲ ਵਾਪਰਿਆ ਹੋਣਾ, ਤਾਂ ਕਰਕੇ ਤੁਹਾਨੂੰ ਲੱਗਦਾ ਕੁੜੀਆਂ ਤਿੱਖੀਆਂ ਹੁੰਦੀਆਂ ਨੇ। Himachal ਤੋਂ ਜ਼ਿਆਦਾ ਮੇਰੇ ਖਿਆਲ ਪੰਜਾਬ ਦੀ ਕੁੜੀਆਂ ਜ਼ਿਆਦਾ ਤਿੱਖੀਆਂ ਹੁੰਦੀਆਂ ਨੇ।
ਵੈਸੇ Himachal ਦੀਆਂ ਕੁੜੀਆਂ ਦੇ ਕਿੱਦਾਂ ਦੀਆਂ ਹੁੰਦੀਆਂ ਨੇ?
ਬਹੁਤ ਸਾਊ ਹੁੰਦੀਆਂ ਨੇ।
ਸੱਚੀ?
ਸਹੀ ਗੱਲ ਹੈ।
ਤੁਹਾਨੂੰ ਦੇਖ ਕੇ ਲੱਗਦਾ ਤੇ ਹੈ ਨਹੀਂ।
ਕਿਉਂ, ਮੇਰੇ ਮੂੰਹ ਤੇ ਤਿੱਖੀ ਲਿਖਿਆ ਹੈ?
ਕੀ ਪਤਾ ਲੱਗਦਾ ਐਵੇਂ ਤਿੱਖੇ ਹੋ ਤੁਸੀਂ, ਜਿਹੜੇ ਹਿਸਾਬ ਦੇ ਨਾਲ ਗੱਲਾਂ ਦਾ ਜਵਾਬ ਦੇਣ ਦੇ।
ਨਹੀਂ ਨਹੀਂ, ਉਹ ਫਿਰ ਪੰਜਾਬ ਚ ਆ ਕੇ ਥੋੜਾ ਜਿਹਾ ਪੰਜਾਬ ਵਰਗਾ ਬਣਨਾ ਪੈ ਗਿਆ ਨਾ, ਤਾਂ ਕਰਕੇ।
ਪੰਜਾਬ ਦੇ ਬਾਰੇ ਦੱਸੋ, ਪੰਜਾਬ ਕਿੱਦਾਂ ਦਾ ਲੱਗਿਆ ਤੁਹਾਨੂੰ?
ਪੰਜਾਬ ਮੈਨੂੰ ਬਹੁਤ ਵਧੀਆ ਲੱਗਿਆ, ਇੱਥੇ ਦੇ ਲੋਕ ਬਹੁਤ ਚੰਗੇ ਨੇ, ਬਹੁਤ ਆਪਣਾਪਨ ਹੈ ਸਾਰਿਆਂ ਨਾਲ ਤੇ ਵਾਈਬਸ ਬਹੁਤ ਅੱਛੀਆਂ ਨੇ।
ਪੰਜਾਬ ਦੇ ਮੁੰਡੇ ਹੁੰਦੇ ਹੀ ਇਦਾਂ ਦੇ ਨੇ, ਪੰਜਾਬੀ ਲੋਕ ਵੀ ਸਾਰਿਆਂ ਨੂੰ ਹੀ ਆਪਣਾਪਨ ਮਹਿਸੂਸ ਕਰਵਾ ਦਿੰਦੇ ਨੇ।
Himachal ਦੇ ਲੋਕ ਵੀ ਇਹੋ ਜਿਹੇ ਹੁੰਦੇ ਨੇ। ਅੱਛਾ, ਮੈਨੂੰ ਆਹ ਗੱਲ ਦੱਸੋ ਫਿਰ, Himachal ਦੀ ਕੁੜੀਆਂ ਲਈ ਪੰਜਾਬ ਦੇ ਮੁੰਡੇ ਕਿਉਂ ਇੰਨੇ ਪਾਗਲ ਹੁੰਦੇ ਨੇ?
ਵਹੀ ਕੀ ਪਤਾ ਲੱਗਦਾ ਸਾਨੂੰ ਵੀ ਚੱਲ ਕੀ ਵੀ ਵਿਚਾਰੀ ਦਿਲ ਤੋਂ ਚੱਲ ਪੈਦਲ ਆ, ਆਪਾਂ ਇਹਨੂੰ ਸਿਖਾ ਦਈਏ ਥੋੜਾ ਜਿਹਾ ਕੁਝ।
ਨਹੀਂ, ਏਦਾਂ ਦੀ ਤਾਂ ਕੋਈ ਗੱਲ ਨਹੀਂ ਹੈ ਸਰ।
ਅੱਛਾ, ਤੁਸੀਂ ਦੱਸੋ, ਦਿਲ ਤੋਂ ਇਹਦੇ ਦਿਮਾਗ ਤੋਂ ਪੈਦਲ ਤੇ ਨਹੀਂ ਹੈਗੇ?
ਨਹੀਂ, ਬਿਲਕੁਲ ਨਹੀਂ।
ਦਿਮਾਗ ਸੈਂਟਰ 'ਚ ਹੈ ਤੁਹਾਡਾ? ਮੈਡਮ, 10 ਚੋਂ 2 ਕੱਢੇ, ਕਿੰਨੇ ਰਹਿ ਗਏ?
ਸਰ, 8।
8। ਇਹ ਕੌਨਫੀਡੈਂਸ ਤੇ ਹੈ ਨਹੀਂ ਸੀਗਾ ਤੁਹਾਡੇ 'ਚ, ਦੇਖ ਲਓ।
ਯਾਰ, ਤੁਸੀਂ ਚੱਜ ਦੇ ਸਵਾਲ ਪੁੱਛ ਲਓ, ਮੈਨੂੰ ਕਿਉਂ ਡਰਾਈ ਜਾਂਦੇ ਹੋ?
Himachal ਦੇ ਬਾਰੇ ਥੋੜਾ ਜਿਹਾ ਦੱਸੋ ਸਾਨੂੰ, ਉੱਥੇ ਦਾ ਵੈਦਰ ਇੰਨਾ ਸੋਹਣਾ ਕਿਉਂ ਹੁੰਦਾ?
ਐਕਚੁਅਲੀ Himachal ਦੇ ਜਿਹੜੀ ਕੈਪੀਟਲ ਹੈ ਉਹ ਹੈ ਸ਼ਿਮਲਾ, ਉਹਨੂੰ ਕੁਈਨਸ ਆਫ ਹਿਲਸ ਕਿਹਾ ਜਾਂਦਾ ਹੈ। ਤੇ ਸਭ ਤੋਂ ਵੱਡੀ ਗੱਲ ਹੈ ਕਿ Himachal ਦੇ ਵਿੱਚ ਜਿਹੜੀ ਸਭ ਤੋਂ ਸੋਹਣੀ ਚੀਜ਼ ਹੈ ਉਹ ਹੈ ਉੱਥੇ ਦੇ ਪਹਾੜ, ਉੱਥੇ ਦਾ ਵਿਊ ਦੇਖਣ ਵਾਸਤੇ। ਤੇ ਪਹਾੜਾਂ ਵਿੱਚ ਮੌਸਮ ਐਸਾ ਕਿ ਠੰਡਾ ਰਹਿੰਦਾ, ਤੇ ਅਕਸਰ ਜਿਹੜੇ ਪੰਜਾਬ ਦੇ ਲੋਕ ਨੇ ਉਹ ਵੀਕਐਂਡ ਵਾਸਤੇ ਜਾਂ ਸੰਡੇ ਹੋ ਗਿਆ ਜਾਂ ਜ਼ਿਆਦਾਤਰ ਸਰਦੀਆਂ ਦੇ ਵਿੱਚ ਸ਼ਿਮਲਾ ਘੁੰਮਣ ਆਉਂਦੇ ਨੇ ਜ਼ਿਆਦਾਤਰ, ਤੇ ਉੱਥੇ ਦਾ ਵੈਦਰ ਵੀ ਉਹਨਾਂ ਨੂੰ ਅੱਛਾ ਲੱਗਦਾ ਤਾਂ ਕਿ ਗਰਮੀ ਤੋਂ ਰਾਹਤ ਮਿਲਦੀ ਹੈ ਉਹਨਾਂ ਨੂੰ।
ਜਿੱਦਾਂ ਮੈਡਮ ਪੰਜਾਬ ਦੇ ਲੋਕ ਸਾਡੇ ਇੱਧਰਲੇ ਉਹ ਸ਼ਿਮਲਾ ਜਾਂਦੇ ਨੇ, Himachal ਜਾਂਦੇ ਨੇ ਘੁੰਮਣ ਵਾਸਤੇ, ਤੁਸੀਂ ਇੱਥੇ ਆ ਗਏ।
ਕਿਉਂਕਿ ਸ਼ਿਮਲਾ ਦੇਖ ਦੇਖ ਕੇ ਅਸੀਂ ਪੱਕ ਗਏ, ਤਾਂ ਕਰਕੇ।
ਵਧੀਆ ਨੀ ਲੱਗਿਆ ਤੁਹਾਡੇ?
ਐ ਹੁੰਦਾ ਕਿ ਜਿੱਥੇ ਦੀ ਤੁਸੀਂ ਰਹਿੰਦੇ ਹੋ ਉੱਥੇ ਦੀ ਜਗ੍ਹਾ ਕਾਫੀ ਬਚਪਨ ਤੋਂ ਤੁਸੀਂ ਦੇਖ ਰਹੇ ਹੁੰਦੇ ਹੋ, ਤੇ ਬਾਹਰ ਜਾਣਾ, ਐਕਸਪਲੋਰ ਕਰਨਾ ਚੀਜ਼ਾਂ ਨੂੰ ਕਾਫੀ ਵਧੀਆ ਲੱਗਦਾ ਹੈ।
ਪੰਜਾਬ ਦੇ ਖਾਣਿਆਂ ਤੇ Himachal ਦੇ ਖਾਣਿਆਂ ਵਿੱਚ ਕਿੰਨਾ ਕੁ ਡਿਫਰੈਂਸ ਆ?
ਡਿਫਰੈਂਸ ਤਾਂ ਹੈਗਾ। ਇੱਥੇ ਸਪੈਸ਼ਲ ਹੈ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ। ਉੱਥੇ ਦੀ ਸਪੈਸ਼ਲਿਟੀ ਹੈ ਸਿੱਡੂ, ਉੱਥੇ ਸਿੱਡੂ ਮਿਲਦੇ ਨੇ।
ਆਹ ਕੀ ਹੁੰਦਾ?
ਇੱਕ ਨਾ ਜਿਵੇਂ ਬੋਇਲ ਕਰਕੇ, ਸਟੀਮ ਕਰਕੇ ਆਪਾਂ ਮੋਮੋਜ਼ ਬਣਾਉਂਦੇ ਆ ਨਾ, ਉਹ ਚੀਜ਼ ਹੁੰਦੀ ਹੈ। ਐਕਚੁਅਲੀ ਉਸ 'ਚ ਡਰਾਈ ਫਰੂਟਸ ਪੈਂਦਾ ਤੇ ਉਹਨੂੰ ਘੀ ਦੇ ਨਾਲ ਖਾਇਆ ਜਾਂਦਾ ਹੈ। ਉੱਥੇ ਦੀ ਸਪੈਸ਼ਲ ਡਿਸ਼ ਹੈ।
ਅੱਛਾ, ਚਲੋ ਜਦੋਂ ਵੀ ਤੁਸੀਂ ਪਹੁੰਚੇ Himachal ਤਾਂ ਸਿੱਡੂ ਜ਼ਰੂਰ ਟਰਾਈ ਕਰਨਾ ਤੁਸੀਂ ਸਾਰਿਆਂ ਨੇ। Himachal ਦੇ ਵਿੱਚ ਕੁਝ ਖਾਸ ਜਗ੍ਹਾ ਦੱਸੋ ਸਾਨੂੰ ਘੁੰਮਣ ਦੇ ਵਾਸਤੇ।
Himachal ਬਹੁਤ ਵੱਡਾ ਹੈ। Himachal ਸਭ ਤੋਂ ਜ਼ਿਆਦਾ ਬੇਸਿਕਲੀ ਇੱਕ ਦੇਵੀ ਦੇਵਤਾ ਦੀ ਦੇਵ ਭੂਮੀ ਹੈ ਤੇ ਉੱਥੇ ਜ਼ਿਆਦਾਤਰ ਮੰਦਿਰ ਤੁਹਾਨੂੰ ਦੇਖਣ ਨੂੰ ਮਿਲਣਗੇ ਤੇ ਜ਼ਿਆਦਾਤਰ ਐਕਸਪਲੋਰ ਉੱਥੇ ਲੋਕੀ ਮੰਦਿਰ ਹੀ ਕਰਦੇ ਨੇ। ਤੇ ਤੁਸੀਂ ਵੀ ਜੇ Himachal ਜਾਓ ਤੇ ਮੰਦਿਰ ਜ਼ਰੂਰ ਦੇਖ ਕਰ ਆਇਓ।
ਅੱਛਾ, ਜਿੱਦਾਂ ਪਿੱਛੇ ਪੰਜਾਬੀਆਂ ਦੇ ਵੱਲੋਂ ਗਾਣੇ ਆਏ ਸੀਗੇ, Himachal ਵਾਲੀ ਹਾਇਓ ਤਿੱਖੀ ਬਾਹਲੀ, ਸੱਚ ਵਿੱਚ ਇਹ ਤੁਹਾਡੇ ਉੱਧਰ ਦੇ ਲੋਕ ਨੇ ਜਿਹੜੇ ਤਿੱਖੇ ਹੁੰਦੇ ਨੇ?
Himachal ਦੇ ਲੋਕ ਬਹੁਤ ਜ਼ਿਆਦਾ ਸਾਊ ਹੁੰਦੇ ਨੇ। ਪਤਾ ਨਹੀਂ ਕਿਉਂ ਗਾਣਾ ਇੰਨਾ ਟ੍ਰੈਂਡਿੰਗ 'ਚ ਵੀ ਆਇਆ ਸੀ, ਕਿਉਂ ਇਹ ਗਾਣਾ ਕੱਢਿਆ, ਪਰ Himachal ਦੇ ਲੋਕ ਬਹੁਤ ਜ਼ਿਆਦਾ ਸਾਊ ਹੁੰਦੇ ਨੇ। ਨੇਚਰ ਬਹੁਤ ਜ਼ਿਆਦਾ ਕਾਮ ਹੁੰਦਾ ਹੈ, ਬਹੁਤ ਪੀਸ ਹੁੰਦਾ ਔਰ ਬਹੁਤ ਜ਼ਿਆਦਾ ਪੇਸ਼ੈਂਸ ਹੁੰਦੀ ਹੈ ਉਹਨਾਂ ਦੇ ਵਿੱਚ। ਪਰ ਪੰਜਾਬ ਦੇ ਲੋਕਾਂ 'ਚ ਪੇਸ਼ੈਂਸ ਤਾਂ ਬਿਲਕੁਲ ਨਹੀਂ ਹੁੰਦੀ। ਇਹ ਗਾਣਾ ਉਹਨਾਂ ਵਾਸਤੇ ਬਣਨਾ ਚਾਹੀਦਾ ਸੀ।
ਵੈਸੇ ਪੰਜਾਬ ਦੇ ਲੋਕਾਂ ਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ ਵੀ ਕਿਵੇਂ ਦੇ ਲੱਗੇ ਤੁਹਾਨੂੰ ਇੱਥੇ ਦੇ ਲੋਕ?
ਇੱਥੇ ਦੇ ਲੋਕ ਬਹੁਤ ਵਧੀਆ ਨੇ, ਬਹੁਤ ਦਿਲ ਲਾ ਕੇ ਰੱਖਦੇ ਨੇ ਔਰ ਇਹਨਾਂ ਦੀ ਵਾਈਬਸ ਵੀ ਬਹੁਤ ਅੱਛੀ ਹੈ।
ਪੰਜਾਬ ਦੇ ਖਾਣਿਆਂ ਦਾ ਕਿਵੇਂ ਦਾ ਲੱਗਿਆ ਫਿਰ ਤੁਹਾਨੂੰ ਸਵਾਦ?
ਪੰਜਾਬ ਦਾ ਖਾਣਾ ਮੈਨੂੰ ਬਹੁਤ ਵਧੀਆ ਲੱਗਿਆ। ਸਪੈਸ਼ਲੀ ਇੱਥੇ ਦਾ ਜਿਹੜਾ ਪਿੰਡ ਦੇ ਵਿੱਚ ਸਾਗ ਬਣਦਾ ਉਹ ਬਹੁਤ ਸਵਾਦ ਹੈ। ਉਹਦੀ ਜਿਹੜੀ ਖੁਸ਼ਬੂ ਹੈ, ਉਹ ਜਿਹੜਾ ਚੁੱਲ੍ਹੇ 'ਤੇ ਗੈਸ ਦੇ ਬਜਾਏ ਚੁੱਲ੍ਹੇ 'ਤੇ ਜਿਹੜਾ ਸਾਗ ਬਣਦਾ, ਉਹ ਖਾਣਾ ਬਹੁਤ ਸਵਾਦ ਹੈ।
ਅੱਛਾ, ਵੈਸੇ ਪੰਜਾਬ ਘੁੰਮਿਆ ਤੁਸੀਂ, ਗਏ ਗੋਲਡਨ ਟੈਂਪਲ ਦੇਖਿਆ ਜੀ?
ਹਾਂ, ਮੈਂ ਹਰਿਮੰਦਰ ਸਾਹਿਬ ਗਈ ਹਾਂ, ਮੈਨੂੰ ਬਹੁਤ ਵਧੀਆ ਲੱਗਿਆ ਔਰ ਉੱਥੇ ਜਾ ਕੇ ਮਤਲਬ ਇੱਕ ਅਲੱਗ ਹੀ ਸਕੂਨ ਮਿਲਦਾ ਹੈ, ਇੱਕ ਅਲੱਗ ਹੀ ਰੂਹ ਖੁਸ਼ ਹੁੰਦੀ ਹੈ ਉੱਥੇ ਜਾ ਕੇ ਕਿ ਹਾਂ ਕਿ ਤੁਸੀਂ ਇੱਕ ਇਹੋ ਜਿਹੀ ਜਗ੍ਹਾ ਜਾਓ ਜਿੱਥੇ ਜਾ ਕੇ ਤੁਸੀਂ ਬਸ ਬੈਠੇ ਰਹੋ ਉੱਥੇ ਪੂਰਾ ਦਿਨ, ਚਾਹੇ ਸ਼ਬਦ ਸੁਣੋ, ਗੁਰਬਾਣੀ ਸੁਣੋ, ਪਰ ਉੱਥੇ ਇੱਕ ਪੀਸ ਹੈ। ਉਹ ਤੁਹਾਡੀ ਜੋ ਵੀ ਮਤਲਬ ਮਾਈਂਡ ਸੈਟ ਹੁੰਦਾ ਹੈ ਤੁਹਾਡਾ, ਚੰਗੀ ਤਰ੍ਹਾਂ ਸ਼ਾਂਤ ਕਰ ਦਿੰਦਾ।
ਅੱਛਾ, ਇੱਕ ਤੁਹਾਡਾ ਪਹਿਰਾਵਾ ਵੀ ਹੁੰਦਾ ਉੱਥੇ, ਇੱਕ ਟੋਪੀ ਲੈ ਕੇ ਤੁਸੀਂ ਉਹ ਪਹਿਰਾਵੇ ਨੂੰ ਕੀ ਕਹਿੰਦੇ ਹੁੰਦੇ ਨੇ?
ਜੀ, ਉਹ ਹਿਮਾਚਲੀ ਡਰੈਸ ਹੁੰਦੀ ਹੈ, ਉਹਨੂੰ ਢਾਟੂ ਕਹਿੰਦੇ। ਜਿਹਦੀ ਤੁਸੀਂ ਗੱਲ ਕਰ ਰਹੇ ਹੋ, ਸਿਰ ਤੇ ਬੰਨ੍ਹਦੇ ਆ, ਉਹ ਢਾਟੂ ਹੁੰਦਾ।
ਅੱਛਾ।
ਉਹ ਢਾਟੂ ਜਿਹੜੀ ਫੀਮੇਲਸ ਹੁੰਦੀਆਂ ਨੇ ਉਹ ਬੰਨ੍ਹ ਕੇ ਹੀ ਰੱਖਦੀਆਂ ਨੇ। ਉਹਦੇ ਬਿਨਾਂ ਮਤਲਬ ਉਹਨਾਂ ਦਾ ਪਹਿਨਾਵਾ ਜਿਹੜਾ ਅਧੂਰਾ ਮੰਨਿਆ ਜਾਂਦਾ।
ਪੰਜਾਬ ਦੇ ਸੂਟ ਆ ਤੁਸੀਂ ਪਾਏ ਕਿ
ਜੀ ਹਾਂ, ਪੰਜਾਬੀ ਸੂਟ, ਪਟਿਆਲਾ ਸ਼ਾਹੀ ਸਲਵਾਰ, ਪੰਜਾਬੀ ਜੁੱਤੀ, ਮੈਨੂੰ ਬਹੁਤ ਸ਼ੌਕ ਹੈ ਇਹੋ ਜਿਹੀ ਚੀਜ਼ਾਂ ਦਾ ਤੇ ਮੈਨੂੰ ਉਹ ਚੀਜ਼ ਵਧੀਆ ਵੀ ਲੱਗਦੀ ਹੈ ਕੈਰੀ ਕਰਨੀ।
ਪਟਿਆਲੇ ਦੇ ਵਿੱਚ ਘੁੰਮ ਕੇ ਆਏ ਤੁਸੀਂ?
ਪਟਿਆਲੇ ਦੇ ਵਿੱਚ ਅਸੀਂ ਘੁੰਮ ਕੇ ਆਏ ਹਾਂ। ਪਟਿਆਲੇ ਦੀ ਇੱਕ ਮਾਰਕੀਟ ਇੱਥੇ ਬਹੁਤ ਵਧੀਆ ਹੈ ਸੂਟਾਂ ਵਾਸਤੇ, ਜੁੱਤੀਆਂ ਵਾਸਤੇ। ਕੀ ਨਾਮ ਹੈ ਯਾਰ ਉਹਦਾ, ਕੀ ਨਾਮ ਹੈ ਯਾਰ, ਰੁਕ ਜਾ ਰੁਕ ਜਾ। ਪਟਿਆਲਾ ਦੀ ਮਾਰਕੀਟ ਹੈ ਬਹੁਤ ਵਧੀਆ ਸੂਟ, ਜੁੱਤੀ, ਪਰਾਂਦੇ ਵਾਸਤੇ, ਉਹ ਹੈ ਅਦਾਲਤ ਬਾਜ਼ਾਰ। ਉਹ ਮਾਰਕੀਟ ਬਹੁਤ ਸੋਹਣੀ ਹੈ, ਉੱਥੇ ਐਕਸਪਲੋਰ ਕਰਨ ਲਈ ਵੀ ਬਹੁਤ ਕੁਝ ਹੈ।
ਜਿੱਦਾਂ ਗਾਣਾ ਸੀਗਾ ਵੀ Himachal ਵਾਲੀ ਹੈ ਉਹ ਤਿੱਖੀ ਬਾਹਲੀ, ਤੁਸੀਂ ਤੁਹਾਡੇ ਵੱਲੋਂ ਕੋਈ ਇੱਦਾਂ ਦਾ ਗਾਣਾ ਨਹੀਂ ਆਇਆ ਵੀ ਪੰਜਾਬ ਵਾਲੇ ਵੀ ਇੱਦਾਂ ਦੇ ਹੁੰਦੇ ਨੇ ਥੋੜ੍ਹੇ?
ਨਹੀਂ ਨਹੀਂ, ਪੰਜਾਬ ਦੇ ਲੋਕੀ ਵੀ ਬਹੁਤ ਚੰਗੇ ਨੇ, ਬਹੁਤ ਸਾਊ ਨੇ, ਪਰ ਮੁੰਡੇ ਬਹੁਤ ਜ਼ਿਆਦਾ ਤਿੱਖੇ ਹੁੰਦੇ ਨੇ। ਮੁੰਡਿਆਂ ਤੇ ਇਹੋ ਜਿਹੇ ਗਾਣੇ ਬਣਨੇ ਚਾਹੀਦੇ ਆ।
ਕਿਵੇਂ ਜੇ ਐਕਸਪਲੋਰ ਕਰੋ, ਥੋੜ੍ਹਾ ਜਿਹਾ ਦੱਸੋ ਸਾਨੂੰ।
ਜਿਵੇਂ ਇੱਕ ਹੁੰਦਾ ਨਾ, ਇੱਕ ਐਗਜ਼ਾਮਪਲ ਦਿੰਦੀ ਹਾਂ, ਨਾਰੀਅਲ ਹੈ, ਬਾਹਰੋਂ ਕੜਕ ਅੰਦਰੋਂ ਨਰਮ, ਮੁੰਡੇ ਇਹੋ ਜਿਹੇ ਹੁੰਦੇ ਨੇ ਪੰਜਾਬ ਦੇ।
ਅੱਛਾ, ਵਾਹ ਪਿਆ ਹੀ ਕਦੇ ਤੁਹਾਡਾ ਪੰਜਾਬ ਦੇ ਕਿਸੇ ਮੁੰਡੇ ਦੇ ਨਾਲ?
ਵਾਧੂ ਮੁੰਡਿਆਂ ਨਾਲ ਵਾਹ ਪਿਆ ਹੈ। ਜਦੋਂ ਕਿਸੇ ਨਾਲ ਗੱਲਬਾਤ ਕਰੋ ਤੇ ਮਤਲਬ ਉਹ ਸਿੱਧਾ ਕੁਛ ਨਹੀਂ, ਬਸ ਆ ਕਹਿੰਦੇ ਨੇ ਸਾਨੂੰ ਤਾਂ Himachal ਵਾਲੀਆਂ ਬਹੁਤ ਪਸੰਦ ਨੇ। ਤੁਸੀਂ ਗੱਲ ਨਹੀਂ ਕੀਤੀ, ਕੁਛ ਨਹੀਂ ਕੀਤਾ, ਸਿੱਧਾ Himachal ਵਾਲੀਆਂ ਬਹੁਤ ਪਸੰਦ ਨੇ। ਅੱਛਾ, ਫਿਰ ਤੁਸੀਂ ਗਾਣਾ ਕੱਢ ਦਿੰਦੇ ਹੋ ਕਿ ਬਈ Himachal ਵਾਲੀ ਤਾਂ ਤਿੱਖੀ ਹੈ। ਜਦ ਤੁਸੀਂ ਆਪ ਹੀ ਚੱਜ ਨਾਲ ਨਹੀਂ ਰਹੋਗੇ ਤਾਂ Himachal ਵਾਲੀ ਤਿੱਖੀ ਲੱਗੂਗੀ।
ਇੱਕ ਗਾਣਾ ਸੀਗਾ ਸ਼ੈਰੀ ਮਾਨ ਦਾ ਵੀ, ਕਰੋ ਨਾ ਯਕੀਨ ਕਦੇ ਵੀ Himachal ਵਾਲੀ ਤੇ।
ਜੀ।
ਆਹ ਵੀ ਕੀ ਚੱਕਰ ਆ? ਕਿਉਂਕਿ ਇੱਕ ਪਿੱਛੇ ਜੇ ਮੈਨੂੰ ਇੰਸੀਡੈਂਟ ਵੀ ਚੇਤੇ ਆ ਮੇਰੇ ਦੋਸਤ ਦਾ, ਉਹ ਘੁੰਮਣ ਵਾਸਤੇ ਗਏ ਸੀਗੇ, ਕਹਿੰਦੇ ਸਾਨੂੰ ਚਾਹ ਦੇ ਵਿੱਚ ਕੁਛ ਪਿਆਤਾ ਸੀਗਾ ਜਿਹਦੇ ਨਾਲ ਸਾਨੂੰ ਨੀਂਦ ਆਉਣ ਲੱਗ ਗਈ ਸੀ। <laughs> ਇਦਾਂ ਦੇ ਇੰਸੀਡੈਂਟ ਸੱਚੀ ਹੁੰਦੇ ਨੇ ਉੱਧਰ ਜਦੋਂ ਘੁੰਮਣ ਜਾਂਦੇ ਨੇ ਬੰਦੇ?
ਪਤਾ ਨਹੀਂ, ਮੈਂ ਤਾਂ ਪਹਿਲੀ ਵਾਰ ਸੁਣਿਆ ਤੁਹਾਡੇ ਮੂੰਹੋਂ ਇਹ ਗੱਲ, ਮੈਨੂੰ ਪਤਾ ਨਹੀਂ ਹੈ ਇਸ ਬਾਰੇ।
ਅੱਛਾ, ਤੇ ਉਹ ਯਕੀਨ ਵਾਲੀ ਗੱਲ ਵੀ ਥੋੜੀ ਦੱਸੋ ਫਿਰ।
<laughs> ਨਹੀਂ, Himachal ਦੇ ਲੋਕ ਬਹੁਤ ਜ਼ਿਆਦਾ ਸਾਊ, ਬਹੁਤ ਜ਼ਿਆਦਾ ਕਾਮ ਹੁੰਦੇ ਨੇ। ਪਤਾ ਨਹੀਂ ਕਿਉਂ ਲੋਕਾਂ ਨੇ ਇੰਨੀ ਬਣਾਈ ਹੋਈ ਹੈ ਕਿ ਹਾਂ ਬਈ Himachal ਵਾਲੇ ਤਿੱਖੇ ਹੀ ਹੁੰਦੇ ਨੇ।
ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ।
ਮੈਨੂੰ ਵੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਸਰ।
ਪੰਜਾਬ ਦੇ ਬਾਰੇ ਵੀ ਬਹੁਤ ਵਧੀਆ ਲੱਗਿਆ ਜੀ, ਤੁਸੀਂ ਸਾਨੂੰ ਇੰਨਾ ਵਧੀਆ ਤਰੀਕੇ ਦੇ ਨਾਲ ਬਰੀਫ ਕੀਤਾ ਵੀ ਪੰਜਾਬ ਬਹੁਤ ਸੋਹਣਾ ਹੈ ਤੇ Himachal ਵੀ ਬਹੁਤ ਵਧੀਆ ਜੀ।
ਜੀ। ਜੀ।
Himachal ਜਦੋਂ ਵੀ ਤੁਸੀਂ ਘੁੰਮਣ ਜਾਣਾ ਹੈ ਤੇ ਉੱਥੇ ਮੰਦਰਾਂ ਮਸਜਿਦਾਂ ਦੇ ਵਿੱਚ ਤੁਸੀਂ ਜ਼ਰੂਰ ਜਾ ਕੇ ਆਇਓ, ਹਿਲਸ ਜਾ ਕੇ ਆਇਓ, ਹਿੱਲ ਦੇਖੋ, ਉੱਥੇ ਦੀਆਂ ਪਹਾੜੀਆਂ ਦੇਖੋ। ਪੰਜਾਬ ਦੇ ਮੁੰਡਿਆਂ ਬਾਰੇ ਬਹੁਤ ਸੋਹਣਾ ਬੋਲਿਆ ਇਹਨਾਂ ਨੇ। ਤੁਹਾਨੂੰ ਦੱਸੋ Himachal ਦੇ ਜਿਹੜੇ ਗਾਣੇ ਆਏ ਹੋਏ ਨੇ ਇਹ ਸੱਚੀ ਇਦਾਂ ਦੇ ਹੁੰਦੇ ਨੇ? ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਦਿਓ ਜੀ ਇਜਾਜ਼ਤ ਹੁਣ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।